ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਇੱਕ ਵੱਡੀ ਸਟੇਟਮੈਂਟ ਦਿੱਤੀ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਵੀ ਕੀਤੀ ਗਈ ਹੈ। ਬਲਵੰਤ ਸਿੰਘ ਰਾਜੋਆਣਾ ਦਾ ਕਹਿਣਾ ਹੈ ਕਿ ਬਸ ਬਹੁਤ ਹੋ ਗਿਆ ਇੰਤਜ਼ਾਰ, ਹੁਣ ਅਗਲਾ ਐਕਸ਼ਨ ਲਿਆ ਜਾਵੇ। ਬਲਵੰਤ ਸਿੰਘ ਰਾਜੋਆਣਾ ਪਟਿਆਲਾ ਦੇ ਡੈਂਟਲ ਕਾਲਜ ਦੇ ਵਿੱਚ ਪੁਲਿਸ ਜੋ ਲੈ ਕੇ ਪਹੁੰਚੀ ਸੀ ਸਖਤ ਸੁਰੱਖਿਆ ਪਹਿਰੇ ਹੇਠ, ਕਿਉਂਕਿ ਉਹਨਾਂ ਦੇ ਜੋ ਸਿਹਤ ਨੂੰ ਲੈ ਕੇ ਕੁਝ ਪ੍ਰੋਬਲਮਸ ਆ ਰਹੀਆਂ ਸਨ, ਡੈਂਟਲ ਦੀ ਪ੍ਰੋਬਲਮ ਸੀ, ਜਿਸ ਤੋਂ ਬਾਅਦ ਪੁਲਿਸ ਰਾਜੋਆਣਾ ਨੂੰ ਡੈਂਟਲ ਕਾਲਜ ਦੇ ਵਿੱਚ ਲੈ ਕੇ ਪਹੁੰਚੀ ਅਤੇ ਉੱਥੇ ਮੌਜੂਦ ਮੀਡੀਆ ਦੇ ਵੱਲੋਂ ਕੀਤੇ ਗਏ ਸਵਾਲਾਂ ਦੇ ਉੱਪਰ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਹੁਣ ਬਸ ਬਹੁਤ ਹੋ ਗਿਆ ਇੰਤਜ਼ਾਰ, ਸ਼੍ਰੀ ਅਕਾਲ ਤਖਤ ਸਾਹਿਬ ਅਗਲਾ ਫੈਸਲਾ ਲਵੇ। ਰਾਜੋਆਣਾ ਨੇ ਕਿਹਾ ਕਿ ਪਿਛਲੇ ਤਕਰੀਬਨ 14 ਸਾਲਾਂ ਤੋਂ ਸੈਂਟਰ ਦੇ ਕੋਲ ਜੋ ਅਪੀਲ ਹੈ ਪੈਂਡਿੰਗ ਹੈ ਅਤੇ ਸੁਪਰੀਮ ਕੋਰਟ ਦੇ ਵੱਲੋਂ ਵੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਅਤੇ ਉਹਨਾਂ ਕਿਹਾ ਕਿ ਇਹ ਸਰਾਸਰ ਧੱਕੇਸ਼ਾਹੀ ਹੈ। ਇੱਥੇ ਕਾਬਲੇ ਜ਼ਿਕਰ ਇਹ ਵੀ ਹੈ ਕਿ ਪਿਛਲੇ ਤਕਰੀਬਨ 29 ਸਾਲਾਂ ਤੋਂ ਬਲਵੰਤ ਸਿੰਘ ਰਾਜੋਆਣਾ ਜੇਲ੍ਹ ਦੇ ਵਿੱਚ ਨੇ ਅਤੇ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਲੈ ਕੇ ਕਈ ਵਾਰ ਜੋ ਹੈ ਅਪੀਲਾਂ ਵੀ ਕੀਤੀਆਂ ਗਈਆਂ, ਪਰ ਹਲੇ ਤੱਕ ਉਸ ਦੇ ਉੱਪਰ ਕੋਈ ਵੀ ਫੈਸਲਾ ਨਹੀਂ ਕੀਤਾ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਬਲਵੰਤ ਸਿੰਘ ਰਾਜੋਆਣਾ ਦਾ ਕੀ ਕੁਝ ਕਹਿਣਾ ਹੈਗਾ ਫਾਂਸੀ ਦੀ ਸਜ਼ਾ ਦੇ ਉੱਪਰ, ਉਹ ਸੁਣੋ ਤੁਸੀਂ।
30 ਸਾਲ ਹੋ ਗਏ ਸਾਨੂੰ ਇਹਨਾਂ, 19ਵਾਂ ਸਾਲ ਤੋਂ ਫਾਂਸੀ ਚੱਕੀ ਵਿੱਚ ਲੱਗ ਗਿਆ ਤੇ 14 ਸਾਲਾਂ ਤੋਂ ਕੇਂਦਰ ਸਰਕਾਰ ਕੋਲ ਅਪੀਲ ਪੈਂਡਿੰਗ ਪਈ ਆ। ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ। 5 ਸਾਲ ਹੋ ਗਏ, ਸੁਪਰੀਮ ਕੋਰਟ ਬਾਰ-ਬਾਰ ਆਦੇਸ਼ ਕਰ ਰਹੀ ਹੈ ਫੈਸਲੇ ਦੇ, ਫਿਰ ਵੀ ਫੈਸਲਾ ਨਹੀਂ ਕੀਤਾ ਜਾ ਰਿਹਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੀ ਨੂੰ ਮੈਂ ਬੇਨਤੀ ਕਰਦਾ ਕਿ ਅਗਲਾ ਫੈਸਲਾ ਲਿਆ ਜਾਵੇ। ਬਹੁਤ ਹੋ ਗਿਆ।
ਸੋ ਜਿਸ ਤਰ੍ਹਾਂ ਦੇ ਨਾਲ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਅਪੀਲ ਕੀਤੀ ਗਈ ਹੈ ਤੇ ਦੂਜੇ ਪਾਸੇ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਚਰਚਾ ਕੀਤੀ ਜਾ ਰਹੀ ਹੈ। ਸੈਂਟਰ ਦੇ ਅੱਗੇ ਜੋ ਅਪੀਲ ਵੀ ਕੀਤੀ ਗਈ ਹੈ, ਪਰ ਹਲੇ ਤੱਕ ਜੋ ਫੈਸਲਾ ਨਹੀਂ ਆਇਆ, ਉਸ ਨੂੰ ਲੈ ਕੇ ਸਿੱਖ ਭਾਈਚਾਰੇ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਨਾਰਾਜ਼ਗੀ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਸਜ਼ਾ ਤੋਂ ਕਿਤੇ ਜ਼ਿਆਦਾ ਜਿਹੜਾ ਕਿ ਸਮਾਂ ਜੇਲ੍ਹਾਂ ਦੇ ਵਿੱਚ ਬਿਤਾਇਆ ਜਾ ਚੁੱਕਾ ਹੈ। ਸੋ ਇੱਥੇ ਜ਼ਿਕਰ ਕਰ ਦਿੰਦੇ ਹਾਂ ਕਿ 31 ਅਗਸਤ 1995 ਨੂੰ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੀ ਹੱਤਿਆ ਕੀਤੀ ਗਈ ਸੀ। ਪੁਲਿਸ ਮੁਲਾਜ਼ਮ ਨੂੰ ਜਿਹੜੇ ਦਿਲਾਵਰ ਸਿੰਘ ਨੇ, ਉਸ ਨੂੰ ਜਿਹੜਾ ਕਿ ਮਾਨਵ ਬੰਬ ਦੇ ਜ਼ਰੀਏ ਖੁਦ ਨੂੰ ਉਡਾ ਲਿਆ ਸੀ ਅਤੇ ਇਸ ਧਮਾਕੇ ਦੇ ਵਿੱਚ ਬੇਅੰਤ ਸਿੰਘ ਤੋਂ ਇਲਾਵਾ 16 ਲੋਕਾਂ ਦੀ ਜਾਨ ਚਲੀ ਗਈ ਸੀ ਅਤੇ ਉਸ ਵੱਡੇ ਹੱਤਿਆਕਾਂਡ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਵੀ ਸ਼ਾਮਲ ਸੀ ਅਤੇ ਉਦੋਂ ਤੋਂ ਹੀ ਉਹ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਹੁਣ ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿਸ ਤਰ੍ਹਾਂ ਨਾਲ ਤਮਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਹਾਲੇ ਤੱਕ ਉਸ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ। ਸੋ ਇਹ ਹਸਪਤਾਲ ਦੀਆਂ ਤਸਵੀਰਾਂ ਨੇ ਪਟਿਆਲਾ ਦੇ ਡੈਂਟਲ ਕਾਲਜ ਦੀਆਂ, ਜਿੱਥੇ ਕਿ ਦੰਦਾਂ ਦੇ ਵਿੱਚ ਤਕਲੀਫ ਨੂੰ ਲੈ ਕੇ ਬਲਵੰਤ ਸਿੰਘ ਰਾਜੋਆਣਾ ਨੂੰ ਜੋ ਪੁਲਿਸ ਹੈ ਇੱਥੇ ਚੈੱਕਅਪ ਲਈ ਲੈ ਕੇ ਪਹੁੰਚੀ ਸੀ ਅਤੇ ਹੋਰ ਜਿਹੜੀ ਕਿ ਉਹਨਾਂ ਦੇ ਚੈੱਕਅਪ ਕਰਨ ਤੋਂ ਬਾਅਦ ਉਹ ਤੁਰੰਤ ਉਹਨਾਂ ਨੂੰ ਵਾਪਸ ਜੇਲ੍ਹ ਭੇਜ ਦਿੱਤਾ ਗਿਆ ਤੇ ਡਾਕਟਰਾਂ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕੁਝ ਉਹਨਾਂ ਦੀ ਸਿਹਤ ਨੂੰ ਲੈ ਕੇ ਦਿੱਕਤ ਪਰੇਸ਼ਾਨੀ ਸੀ, ਪਰ ਜਿਸ ਤਰ੍ਹਾਂ ਦੇ ਨਾਲ ਸਖਤ ਸੁਰੱਖਿਆ ਪਹਿਰੇ ਹੇਠ ਬਲਵੰਤ ਸਿੰਘ ਰਾਜੋਆਣਾ ਨੂੰ ਲਿਆਂਦਾ ਗਿਆ ਹੈ, ਕੱਲੇ ਕੱਲੇ ਕੋਨੇ ਦੇ ਉੱਪਰ ਪੁਲਿਸ ਤੈਨਾਤ ਨਜ਼ਰ ਆਈ ਹੈ ਤੇ ਹੋਰ ਕੀ ਕੁਝ ਜਾਣਕਾਰੀਆਂ ਸਾਂਝੇ ਕੀਤੀਆਂ ਗਈਆਂ ਡਾਕਟਰ ਦੇ ਵੱਲੋਂ, ਉਹ ਵੀ ਸੁਣ ਲਓ।
ਡੈਂਟਲ ਦੀ ਮਾਈਨਰ ਪ੍ਰੋਬਲਮ ਸੀ ਇਹਨਾਂ ਦੀ, ਨੀਚੇ ਮੋਲਰ ਹੁੰਦਾ, 7th ਹੁੰਦਾ, ਸੱਤਵਾਂ ਨੰਬਰ ਰਾਈਟ ਸਾਈਡ ਤੇ ਉਹਨਾਂ ਦੀ ਪ੍ਰੋਬਲਮ ਸੀ। ਸਿੰਪਲ ਫਿਲਿੰਗ ਸੀ, ਉਹ ਕਰ ਦਿੱਤੀ ਅਸੀਂ। ਹਾਂ, ਹੁਣ ਠੀਕ ਠਾਕ ਨੇ ਜੀ, ਕੋਈ ਪ੍ਰੋਬਲਮ ਨਹੀਂ ਹੈ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀ।
ਪਹਿਲੇ ਵੀ ਕੋਈ ਦਿੱਕਤ ਆਈ ਸੀ ਪਹਿਲੇ?
ਨਹੀਂ, ਪਹਿਲਾਂ ਕਈ ਵਾਰੀ ਆਉਂਦੇ, 3-4 ਸਾਲ ਪਹਿਲਾਂ ਆਏ ਸੀਗੇ, ਉਦੋਂ ਵੀ ਪ੍ਰੋਬਲਮ। ਰੂਟੀਨ 'ਚ ਹੀ ਹਰ ਬੰਦੇ ਨੂੰ ਪ੍ਰੋਬਲਮ ਆ ਜਾਂਦੀ ਹੈ ਜੀ, ਇਹ ਕੋਈ ਇਹ ਮੇਜਰ ਇਸ਼ੂ ਨਹੀਂ ਹੈਗਾ। ਤੇ ਆਏ ਸੀ ਤਾਂ ਅਸੀਂ ਰੂਟੀਨ 'ਚ ਐਜ਼ ਏ ਪੇਸ਼ੈਂਟ। ਹਾਂਜੀ, ਨਹੀਂ, ਹਲੇ ਕੁਛ ਨਹੀਂ ਜੀ, ਪੇਸ਼ੈਂਟ ਦੀ ਕੋਈ ਕੰਪਲੇਂਟ ਨਹੀਂ ਹੈ। ਉਹ ਜੋ ਕੰਪਲੇਂਟ ਸੀ ਅਸੀਂ ਰੀਡਰੈਸ ਕਰ ਦਿੱਤੀ ਹੈ ਜੀ ਤੇ ਹੁਣ ਦੁਬਾਰਾ ਆਣਗੇ ਤਾਂ ਅਸੀਂ ਦੇਖ ਲਾਂਗੇ। ਡੈਂਟਲ ਦੀ ਮਾਈਨਰ ਪ੍ਰੋਬਲਮ ਸੀ ਇਹਨਾਂ ਦੀ, ਨੀਚੇ ਮੋਲਰ ਹੁੰਦਾ, 7th ਹੁੰਦਾ, ਸੱਤਵਾਂ ਨੰਬਰ ਰਾਈਟ ਸਾਈਡ ਤੇ ਉਹਨਾਂ ਦੀ ਪ੍ਰੋਬਲਮ ਸੀ ਸਿੰਪਲ।